2 ਸਾਲ ਪੰਜਾਬ ਸਰਕਾਰ ਦੇ ਹੋ ਚੁੱਕੇ ਨੇ, ਹਲੇ ਵੀ ਜਿਹੜੇ ਪੰਜਾਬ ਦੇ ਵਾਸੀ ਨੇ ਉਹ ਆਪਣੀ ਕਿਸਮਤ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਦਿਨੋਂ ਦਿਨ ਹਾਲਾਤ ਬਦ ਤੋਂ ਬਦਤਰ ਇਸ ਕਦਰ ਹੋ ਰਹੇ ਨੇ ਕਿ ਜਿੱਥੇ ਕਾਨੂੰਨੀ ਵਿਵਸਥਾ ਸਵਾਲਾਂ ਦੇ ਕਟਹਿਰੇ ਦੇ ਵਿੱਚ ਹੈ, ਤਾਂ ਉੱਥੇ ਹੀ ਮੁੱਢਲੀਆਂ ਸਹੂਲਤਾਂ ਹੀ ਪੰਜਾਬ ਵਾਸੀਆਂ ਨੂੰ ਨਹੀਂ ਮਿਲ ਰਹੀ। ਜਿਸ ਦੇ ਮੱਦੇਨਜ਼ਰ ਪਾਣੀ ਦੀ ਜੇਕਰ ਗੱਲ ਕੀਤੀ ਜਾਏ, ਬਿਜਲੀ ਦੀ ਜੇਕਰ ਗੱਲ ਕੀਤੀ ਜਾਏ ਜਾਂ ਫਿਰ ਕਰਪਸ਼ਨ ਦੀ ਜੇਕਰ ਗੱਲ ਕੀਤੀ ਜਾਏ, ਦਿਨੋਂ ਦਿਨ ਵੱਧ ਰਹੀ ਹੈ। ਇਸੇ ਤਹਿਤ ਜ਼ੀਰਕਪੁਰ ਦੇ ਵਿੱਚ ਪਾਣੀ ਦੇ ਨਾਲ ਲੋਕਾਂ ਦੀ ਜਿਹੜੀ ਹਾਲਤ ਹੈ, ਪਾਣੀ ਤੋਂ ਬਿਨਾਂ ਇੰਨੀ ਕੁ ਬੇਹਾਲ ਹੋ ਚੁੱਕੀ ਹੈ ਕਿ ਉਹ ਸਵਾਲ ਪਾ ਰਹੇ ਨੇ, ਸਮੇਂ ਦੀ ਹਕੂਮਤ ਨੂੰ ਸਵਾਲ ਪਾਏ ਜਾ ਰਹੇ ਨੇ ਕਿ ਆਖਿਰ ਜਿਹੜੇ ਤੁਸੀਂ ਵਾਅਦੇ ਕੀਤੇ, ਆਖਿਰ ਉਹ ਵਾਅਦੇ ਕਿੱਥੇ ਨੇ? ਪੰਜਾਬ ਸਰਕਾਰ ਨੂੰ ਕੋਸਿਆ ਜਾ ਰਿਹਾ ਹੈ ਕਿ ਆਖਿਰ ਤੁਸੀਂ ਪਹਿਲਾਂ ਅਜਿਹੀਆਂ ਗੱਲਾਂ ਕੀਤੀਆਂ, ਜਿਸ ਤੋਂ ਬਾਅਦ 92 ਜਿਹੜੇ ਤੁਹਾਨੂੰ ਵਿਧਾਇਕ ਅਸੀਂ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜੇ, ਤਾਂ ਸਵਾਲ ਕੀ ਨੇ? ਸਵਾਲਾਂ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ Zee Punjab Haryana Himachal ਦੇ ਸਵਾਲ ਨੇ ਕਿ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਪੂਰੀਆਂ ਹੋਈਆਂ ਨੇ, 2 ਸਾਲ 'ਚ ਸਰਕਾਰ ਫੇਲ ਹੋਈ ਹੈ ਜਾਂ ਪਾਸ ਹੋਈ ਹੈ? ਇਹ ਵੱਡਾ ਸਵਾਲ ਹੈ। ਕੀ ਤੁਹਾਡੇ ਘਰ 24 ਘੰਟੇ ਬਿਜਲੀ ਆ ਰਹੀ ਹੈ? ਕਿ ਬਿਨਾਂ ਦਿੱਕਤ ਤੁਹਾਨੂੰ ਪਾਣੀ ਮਿਲ ਰਿਹਾ ਹੈ? ਕਿ ਸਹੂਲਤਾਂ ਜਿਹੜੀਆਂ ਵੀ ਸਿਹਤ ਨੂੰ ਲੈ ਕੇ ਦਾਅਵੇ ਕੀਤੇ ਗਏ ਸੀ, ਉਹਨਾਂ ਦੇ ਵਿੱਚ ਪਾਸ ਹੋਈ ਹੈ ਸਰਕਾਰ? ਸੋ ਕੀ ਸਿਹਤ ਸਹੂਲਤਾਂ ਦੇ ਵਿੱਚ ਸਰਕਾਰ ਪਾਸ ਹੋਈ ਹੈ? ਕੀ ਮਹਿਲਾਵਾਂ ਨੂੰ 1000 ਰੁਪਇਆ ਮਹੀਨਾ ਜਿਹੜਾ ਉਹ ਮਿਲਿਆ? ਕੀ ਕਿਸਾਨੀ ਜਵਾਨੀ ਦੇ ਵਾਅਦੇ ਨੇ ਜਿਹੜੇ ਉਹ ਪੂਰੇ ਹੋਏ ਨੇ? ਸੋ ਕੀ ਤੁਹਾਡੇ ਨਾਲ ਕੀਤਾ ਕੋਈ ਵਾਅਦਾ ਪੂਰਾ ਹੋਇਆ? ਇਹ ਵੱਡਾ ਸਵਾਲ ਹੈ। ਆਪਣੇ ਆਪ ਦੇ ਵਿੱਚ ਜਿਹੜੇ ਸਵਾਲ ਨੇ ਇਹ ਕੁਐਸਚਨ ਮਾਰਕ ਅਧੀਨ ਨੇ। ਲੇਕਿਨ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਈ ਇਸ ਤੇ ਵਰਕ ਹੋਏਗਾ, ਕਿਉਂਕਿ 2 ਸਾਲ ਤਾਂ ਬੀਤ ਚੁੱਕੇ ਨੇ, ਹਾਲੇ ਤੱਕ ਇਸ ਤੇ ਕੋਈ ਵੀ ਵਰਕ ਹੁੰਦਾ ਹੋਇਆ ਨਜ਼ਰ ਨਹੀਂ ਆਇਆ। ਯਾਨੀ ਕਿ ਹੁਣ ਤੱਕ ਸਿਰਫ ਗੱਲਾਂ ਦੇ ਨਾਲ ਹੀ ਜਿਹੜਾ ਇਹ ਉਹ ਪਕੌੜੇ ਬਣਾਏ ਜਾ ਰਹੇ ਨੇ। ਅਸਲੀਅਤ, ਜ਼ਮੀਨੀ ਹਕੀਕਤ ਤੇ ਕਿੰਨੇ ਕੁ ਜਿਹੜੇ ਦਾਅਵੇ ਨੇ ਉਹ ਸਹੀ ਨੇ, ਇਹ ਲੋਕ ਦੱਸ ਰਹੇ ਨੇ। ਲੋਕ ਦਿਨੋਂ ਦਿਨ ਸਰਕਾਰ ਨੂੰ ਇਸ ਹਿਸਾਬ ਦੇ ਨਾਲ ਕੋਸ ਰਹੇ ਨੇ, ਪੰਜਾਬ ਸਰਕਾਰ ਨੂੰ ਸਵਾਲ ਪਾ ਰਹੇ ਨੇ। ਕਾਫੀ ਥਾਵਾਂ ਤੋਂ ਕੁਝ ਵੀਡੀਓ ਵੀ ਸਾਹਮਣੇ ਆਈਆਂ ਸੀ, ਜਿਸ ਦੇ ਮੱਦੇਨਜ਼ਰ ਜਦੋਂ ਸਵਾਲ ਪਾਇਆ ਗਿਆ ਤਾਂ ਉਸ ਮੌਕੇ ਤੇ ਜਿਹੜੇ ਸੁਰੱਖਿਆ ਕਰਮੀ ਸੀ ਉਹੀ ਜਿਹੜੇ ਪਿੱਛੇ ਹਟਾਉਂਦੇ ਹੋਏ ਨਜ਼ਰ ਆਏ ਨੇ। ਅਕਸਰ ਰੋਡ ਸ਼ੋਅ ਜਿਹੜੇ ਨਿਕਲ ਰਹੇ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਨੇ ਲੋਕ ਉਹ ਸਵਾਲ ਪੁੱਛ ਰਹੇ ਨੇ ਪੰਜਾਬ ਸਰਕਾਰ ਨੂੰ ਕਿ ਸਾਨੂੰ ਜਵਾਬ ਦਿਓ। ਤੁਹਾਨੂੰ ਅਸੀਂ ਹੁਣ ਸਵਾਲ ਕਰ ਰਹੇ ਹਾਂ। ਕਿਸੇ ਮੌਕੇ ਤੇ ਜਿਹੜੇ ਮੁੱਖ ਮੰਤਰੀ ਸੀ ਉਹ ਲੋਕਾਂ ਨੂੰ ਇਹ ਗੱਲਬਾਤ ਕਹਿੰਦੇ ਸੀ ਕਿ ਮੇਰੇ ਤੋਂ ਸਵਾਲ ਕਰੋ, ਮੇਰੇ ਤੋਂ ਕਰ ਸਕਦੇ ਹੋ, ਇਹਨਾਂ ਤੋਂ ਤੁਸੀਂ ਕਰ ਰਹੇ ਹੋ, ਲੇਕਿਨ ਇਹ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ। ਅੱਜ ਜਦੋਂ ਪੰਜਾਬ ਸਰਕਾਰ ਤੋਂ ਲੋਕ ਸਵਾਲ ਕਰ ਰਹੇ ਨੇ ਤਾਂ ਉਸ ਮੌਕੇ ਤੇ ਸ਼ਾਇਦ ਪੰਜਾਬ ਸਰਕਾਰ ਨੂੰ ਉਹ ਲੋਕ ਚੰਗੇ ਨਹੀਂ ਲੱਗ ਰਹੇ। ਲੇਕਿਨ ਇਸ ਚੀਜ਼ ਦਾ ਫੈਸਲਾ ਵੀ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ ਹੈ, ਕਿਉਂਕਿ 1 ਜੂਨ ਨੂੰ ਜਦੋਂ ਆਪਣੀ ਮਤ ਦਾ ਇਸਤੇਮਾਲ ਹੋਣਾ ਹੈ ਤਾਂ 4 ਜੂਨ ਨੂੰ ਜਿਹੜੀ ਤਸਵੀਰ ਆ ਉਹ ਕਲੀਅਰ ਹੋ ਜਾਣੀ ਹੈ। ਸੋ ਮੁੱਢਲੀਆਂ ਸਹੂਲਤਾਂ ਹੀ ਜਦੋਂ ਕਿਸੇ ਸਟੇਟ ਦੇ ਵਿੱਚ ਨਾ ਮਿਲਣ ਤਾਂ ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਟੇਟ ਕਿੰਨੀ ਕੁ ਸਰਵਾਈਵ ਕਰ ਰਹੀ ਹੈ, ਕਿੰਨੀ ਕੁ ਰਿਵਾਈਵ ਕਰ ਰਹੀ ਹੈ। ਲੇਕਿਨ ਲੋਕ ਇਹ ਲਗਾਤਾਰ ਸਵਾਲ ਪੰਜਾਬ ਦੀ ਸਰਕਾਰ ਨੂੰ ਪਾ ਰਹੇ ਨੇ ਕਿ ਸਾਨੂੰ ਪਾਣੀ, ਸਿਹਤ ਜਾਂ ਫਿਰ ਹੋਰ, ਕਿਉਂਕਿ ਬਹੁਤ ਵਾਅਦੇ ਕੀਤੇ ਗਏ ਕਿ ਅਸੀਂ ਸਾਫ਼ ਪਾਣੀ, ਸੋ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਗੱਲਬਾਤ, ਜਾਂ ਫਿਰ ਕਹਿ ਲਈਏ ਕਿ ਸਿਹਤ ਦੇ ਖੇਤਰ ਦੇ ਵਿੱਚ ਜੇਕਰ ਗੱਲ ਕੀਤੀ ਜਾਏ ਤਾਂ ਸਿਹਤ ਦੇ ਖੇਤਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਫ੍ਰੀ ਆਫ ਕਾਸਟ ਦਵਾਈਆਂ, ਲੇਕਿਨ ਉਹ ਦਵਾਈਆਂ ਕਿੱਥੇ ਨੇ? ਦਿਨ ਪ੍ਰਤੀ ਦਿਨ ਲੋਕ ਇਹ ਸਵਾਲ ਪਾ ਰਹੇ ਨੇ ਕਿ ਅਸੀਂ ਜਦੋਂ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਦਵਾਈਆਂ ਪ੍ਰੋਵਾਈਡ ਨਹੀਂ ਹੁੰਦੀਆਂ, ਕਿਉਂਕਿ ਜਦੋਂ ਸੀਐਮ ਸਾਹਿਬ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਤੁਹਾਨੂੰ ਕੋਈ ਵੀ ਦਵਾਈ ਹਸਪਤਾਲ ਤੋਂ ਬਾਹਰੋਂ ਨਹੀਂ ਮਿਲਣੀ, ਤੁਹਾਨੂੰ ਹਸਪਤਾਲ ਦੇ ਅੰਦਰੋਂ ਹੀ ਦਵਾਈ ਮਿਲੇਗੀ, ਲੇਕਿਨ ਕੀ ਵਾਕਈ ਉਹ ਦਵਾਈ ਹਸਪਤਾਲ ਦੇ ਅੰਦਰੋਂ ਮਿਲ ਰਹੀ ਹੈ? ਸਿੱਖਿਆ ਦੀ ਹੁਣ ਗੱਲਬਾਤ ਕਰਦੇ ਹਾਂ। ਇਹ ਜਿਹੜਾ ਵਾਅਦਾ ਕੀਤਾ ਗਿਆ ਸੀ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਦਿਨੋਂ ਦਿਨ ਜਿਹੜੀ ਹੈ ਨੁਹਾਰ ਬਦਲਾਂਗੇ, ਮਾਡਲਾਂ ਦੀ ਗੱਲਬਾਤ ਕੀਤੀ ਗਈ ਸੀ, ਸਿੱਖਿਆ ਤੇ ਸਿਹਤ ਦਾ ਮਾਡਲ ਜਿਹੜਾ ਕ੍ਰਾਂਤੀ ਲਿਆਉਣ ਦੀ ਗੱਲਬਾਤ ਕੀਤੀ ਗਈ ਸੀ, ਜ਼ਮੀਨੀ ਹਕੀਕਤ ਤੇ ਦਾਅਵੇ ਬੜੇ ਖੋਖਲੇ ਸਾਬਤ ਹੋ ਰਹੇ। ਤਾਂ ਸਾਡੇ ਨਾਲ ਅੱਜ ਵੱਖੋ ਵੱਖ ਥਾਵਾਂ ਤੋਂ ਲੋਕ ਜੁੜੇ ਰਹੇ ਨੇ। ਤਾਂ ਸੁਖਬੀਰ ਕੌਰ ਸਾਡੇ ਨਾਲ ਜੁੜੇ ਨੇ। ਸੁਖਬੀਰ ਜੀ, ਤੁਹਾਡਾ ਸਵਾਗਤ ਹੈ ਜੀ Zee Punjab Haryana Himachal ਤੇ। ਕੀ ਸਵਾਲ ਹੈ ਤੁਹਾਡਾ ਪੰਜਾਬ ਸਰਕਾਰ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਜੀ
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਨਾ ਤਾਂ ਸਾਡੇ ਘਰੇ ਬਿਜਲੀ ਰਹਿੰਦੀ ਹੈ।
ਕੀ ਸਮੱਸਿਆ ਹੈ ਤੁਹਾਨੂੰ, ਕੀ ਦੇਖਦੇ ਹੋ ਤੁਸੀਂ, ਤੁਹਾਡੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਗਏ ਸੀ ਕਿ ਉਹ ਪੂਰੇ ਹੋਏ ਨੇ?
ਬਿਲਕੁਲ ਵੀ ਨਹੀਂ ਸਰ, 0% ਸਰਕਾਰ ਹੈ ਇਹ, ਹਨਾ। ਮੇਰਾ ਇਹ ਜਿਹੜੇ ਹੱਲਾ ਬੋਲਦੇ ਨੇ ਇਹ ਵੀ ਹਾਂ ਸਰਕਾਰ।
ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਹੋ ਜਿਹੀ ਚੱਲ ਰਹੀ ਹੈ? ਕਿਉਂਕਿ 2 ਸਾਲ ਬੀਤ ਚੁੱਕੇ ਨੇ, ਵੱਖ-ਵੱਖ ਥਾਵਾਂ ਤੇ ਵੱਖ-ਵੱਖ ਏਰੀਆ ਦੇ ਵਿੱਚ ਜਿੱਥੇ ਚੋਣ ਪ੍ਰਚਾਰ ਮੰਗਿਆ ਹੋਇਆ ਤਾਂ ਉੱਥੇ ਹੀ ਵਾਅਦੇ ਪੂਰੇ ਕਰਨ ਦੀ ਗੱਲਬਾਤ ਵੀ ਕੀਤੀ ਜਾ ਰਹੀ ਹੈ ਕਿ ਅਸੀਂ ਜਿਹੜੇ ਸਾਡੇ ਕੀਤੇ ਹੋਏ ਕੰਮ ਨੇ ਉਹਨਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ। ਤੁਹਾਨੂੰ ਲੱਗਦਾ ਹੈ ਕਿ ਕਿਹੜਾ ਵਾਅਦਾ ਪੂਰਾ ਹੋਇਆ?
ਸਰ, ਕੋਈ ਵਾਅਦਾ ਨਹੀਂ ਪੂਰਾ ਹੋਇਆ। ਮੈਂ ਨਾਭੇ ਬਲਾਕ ਦੇ ਵਿੱਚ ਸਾਡਾ ਪਿੰਡ ਪੈਂਦਾ, ਨਾਭੇ ਬਲਾਕ ਦੇ ਵਿੱਚ ਗੁਰਦੇਵ ਮਾਨ ਹੈ, ਇੱਕ ਵੀ ਕੰਮ ਉਹਨਾਂ ਨੇ ਕੀਤਾ ਨਹੀਂ। ਮੁੜ ਕੇ ਸਾਡੇ ਪਿੰਡ ਦੇ ਵਿੱਚ ਸ਼ਕਲ ਨਹੀਂ ਦਿਖਾਈ। ਜਿਸ ਦਿਨ ਸਾਡੇ ਪਿੰਡ ਦੇ ਉਹਨਾਂ ਨੂੰ ਬੁਲਾਉਂਦੇ ਵੀ ਨਹੀਂ, ਆਪਣੇ ਭਰਾ ਨੂੰ ਜਾਂ ਆਪਣੀ ਵਾਈਫ ਨੂੰ ਭੇਜ ਦਿੰਦੇ ਨੇ ਉਹ ਇੱਥੇ, ਹਨਾ। ਤੇ ਨਾ ਹਸਪੀਟਲ ਦੇ ਵਿੱਚ ਕੋਈ ਸੁਵਿਧਾ। ਇੱਕ ਮੇਰਾ ਬੇਟਾ ਇੱਕ ਟੈਸਟ ਮੈਂ ਬਾਹਰੋਂ ਕਰਵਾਇਆ, ਇੱਕ ਇੱਕ ਟੈਸਟ ਬਾਹਰੋਂ ਆਈ ਆ, ਦਵਾਈ ਸੂਈ ਤੱਕ ਵੀ ਬਾਹਰੋਂ ਆਈ ਆ।
ਤਾਂ ਕੀ ਮੰਗ ਕਰ ਰਹੇ ਹੋ ਤੁਸੀਂ ਪੰਜਾਬ ਸਰਕਾਰ ਤੋਂ? ਨਹੀਂ, ਸੀਐਮ ਸਾਹਿਬ ਤਾਂ ਕਹਿ ਰਹੇ ਸੀ ਕਿ ਹਸਪਤਾਲ ਦੇ ਵਿੱਚੋਂ ਜਿਹੜੀਆਂ ਦਵਾਈਆਂ ਉਹ ਮਿਲਣਗੀਆਂ।
ਇੱਕ ਵੀ ਨਹੀਂ ਸਰ, ਮੇਰੇ ਕੋਲ ਪੂਰੀਆਂ ਰਸੀਦਾਂ ਪਈਆਂ ਨੇ। ਤੁਸੀਂ ਦੱਸੋ ਮੈਂ ਤੁਹਾਨੂੰ ਕਿਹੜੇ ਤੇ ਭੇਜਾਂ ਨੰਬਰ ਤੇ। ਇੱਕ ਇੱਕ ਲਿਸਟ ਪਈ ਆ ਮੇਰੇ ਕੋਲ, ਇੱਕ ਇੱਕ ਬਾਹਰਲੇ ਟੈਸਟ ਦੀ ਰਿਪੋਰਟ ਪਈ ਆ। ਜਿਹੜੀ ਇਹਨਾਂ ਦੇ ਟੈਸਟਾਂ ਦੇ ਇਹਨਾਂ ਨੇ ਸਲਿੱਪਾਂ ਤੇ ਉਹ ਸਾਰੀਆਂ ਤੇ ਕਾਟੀ ਮਾਰੀ ਹੋਈ ਆ ਇਹਨਾਂ ਦੀ ਲੈਬੋਰਟਰੀ ਦੇ ਬੰਦਿਆਂ ਨੇ ਕਿ ਇਹ ਟੈਸਟ ਜੀ ਮੈਡਮ ਇੱਥੇ ਨਹੀਂ ਹੁੰਦੇ, ਬਾਹਰੋਂ ਹੋਣਗੇ।
ਤਾਂ 2 ਸਾਲਾਂ ਦੇ ਕਾਰਜਕਾਲ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦੇ? ਉਹ ਕਹਿੰਦੇ ਅਸੀਂ ਕੰਮ ਜੋ ਕੀਤੇ ਨੇ ਉਹਨਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ।
ਕੋਈ ਕੰਮ ਨਹੀਂ ਜੀ ਸਾਡੇ ਤਾਂ ਏਰੀਆ ਸਾਨੂੰ ਕੋਈ ਕੰਮ ਦਿਖਦਾ ਨਹੀਂ, ਕਿਤੇ ਹੋਰ ਹੋ ਗਏ ਹੋਣਗੇ ਕਹਿ ਨਹੀਂ ਸਕਦੇ ਸਰ ਅਸੀਂ ਤਾਂ। ਸਾਡੇ ਏਰੀਆ 'ਚ ਤਾਂ ਕੋਈ ਕੰਮ ਨਹੀਂ ਜੀ ਹੈਗਾ ਕੀਤਾ ਹੋਇਆ। ਸੀਵਰੇਜ ਦਾ ਇੰਨਾ ਬੁਰਾ ਹਾਲ ਹੈ।
ਠੀਕ ਹੈ ਸੁਖਬੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ। ਗੁਰਸ਼ਰਨ ਸਾਡੇ ਨਾਲ ਜੁੜੇ ਨੇ। ਹਾਂਜੀ ਗੁਰਸ਼ਰਨ ਜੀ, ਸਵਾਗਤ ਹੈ ਤੁਹਾਡਾ ਜ਼ੀ ਮੀਡੀਆ ਤੇ। ਹਾਂਜੀ, ਤੁਹਾਨੂੰ ਕਿੱਦਾਂ ਲੱਗਦਾ 2 ਸਾਲ ਦੇ ਕਾਰਜਕਾਲ ਪੰਜਾਬ ਸਰਕਾਰ ਦੇ ਜਿਹੜੇ ਨੇ ਉਹ ਕਿਹੋ ਜਿਹੇ ਰਹੇ ਨੇ?
ਵੇਖੋ ਜੀ, ਮੈਂ ਗੱਲ ਉਹ ਕਰੂੰਗਾ ਜਿਹੜੀ ਰੱਬ ਵਾਲੀ ਹੁੰਦੀ ਹੈ।
ਉਹਦੇ 'ਚ ਕੀ ਹੈਗਾ ਬਈ, ਜੇ ਅਸੀਂ ਸਰਕਾਰਾਂ ਦੀ ਗੱਲ ਕਰੀਏ ਤੇ ਕੋਈ ਸਰਕਾਰ ਵੀ ਚੰਗੀ ਨਹੀਂ ਹੈਗੀ, ਸਭ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਬਿਨਾਂ ਵਜ੍ਹਾ ਤੋਂ। ਅਸੀਂ ਇਹ ਵੀ ਨਹੀਂ ਕਹਾਂਗੇ ਆਪ ਵਾਲਿਆਂ ਨੇ ਅੱਗੇ ਬਹੁਤ ਵਧੀਆ ਕੀਤਾ, ਕੋਈ ਵਧੀਆ ਨਹੀਂ ਕੀਤਾ, ਠੀਕ ਹੈ, ਕੁਛ ਉਹਨਾਂ ਨਾਲ ਚੰਗੇ ਕਹਿ ਸਕਦੇ, ਬਾਕੀ ਉਹ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ। ਸਰਕਾਰਾਂ ਨੇ ਬੁੱਧੂ ਬਣਾ ਰੱਖਿਆ ਲੋਕਾਂ ਨੂੰ ਔਰ ਬੁੱਧੂ ਬਣਾ ਕੇ ਤੇ ਕੁਰਸੀਆਂ ਤੇ ਬੈਠ ਜਾਂਦੇ ਨੇ, ਔਰ ਦੁਨੀਆ ਹਮੇਸ਼ਾ ਪਰੇਸ਼ਾਨ ਹੈ, ਉਹਦਾ ਕੋਈ ਹੱਲ ਵੀ ਹੈ ਨਹੀਂ। ਇਨਸਾਨ ਦੁਖੀ ਹੋ ਜੀ ਬਹੁਤ ਜ਼ਿਆਦਾ।
ਨਹੀਂ, ਦੇਖੋ, ਸਾਰੀਆਂ ਸਰਕਾਰਾਂ ਨੂੰ ਪੰਜਾਬ ਦੇ ਲੋਕਾਂ ਨੇ ਦੇਖਿਆ ਤੇ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਈਏ। ਇਹਨਾਂ ਨੂੰ 92 ਵਿਧਾਇਕ ਜਿਤਾ ਕੇ ਸਾਰਿਆਂ ਨੇ, ਪੂਰੇ ਸੂਬੇ ਦੀ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜਿਆ, ਤਾਂ ਕੀ ਲੱਗਦਾ ਤੁਹਾਨੂੰ ਕੋਈ ਕੰਮਕਾਰ ਹੋਇਆ 2 ਸਾਲਾਂ ਦੇ ਵਿੱਚ?
ਬਿਲਕੁਲ ਬਿਲਕੁਲ ਥੋੜਾ ਵੇਖੋ ਜੀ, ਗੱਲ ਜਿਹੜੀ ਸੱਚ ਮੈਂ ਤੁਹਾਨੂੰ ਉਹੀ ਕਹਿਣ ਲੱਗਿਆ ਵੀ ਗੱਲ ਇਹ ਹੈਗੀ ਹੈ ਵੀ ਸਾਰਾ ਕੁਛ ਉਹਨੂੰ ਚੱਲੀ ਜਾਂਦਾ ਜੀ, ਸਾਰਾ ਕੁਛ ਹੀ। ਜੇ ਰੇਤੇ ਦੀ ਗੱਲ ਕਰੀਏ ਤਾਂ 5 ਰੁਪਏ ਬੋਲਦੇ ਸੀਗੇ, ਅਸੀਂ ਖੁਦ ਸਤਾਇਆ ਸੀਗਾ 45,000 ਦੇ ਉੱਪਰ, ਯਾਨੀ ਕਿ 45 ਰੁਪਏ ਫੁੱਟ ਪੈ ਗਿਆ ਸਾਨੂੰ। ਤਿੰਨ ਚਾਰ ਟਿੱਪਰ ਸਤਾਏ ਸੀਗੇ ਜੋ ਵੀ ਹੈ। ਮੈਂ ਵੈਸੇ ਲੁਧਿਆਣੇ ਤੋਂ ਬੋਲਦਾ ਪਿਆ, ਦੁੱਖ ਤੇ ਆਉਂਦਾ ਕਦੇ ਕਦੇ, ਕਿਉਂ ਨਹੀਂ ਆਉਂਦਾ ਹੈਗਾ। ਸਾਨੂੰ ਸਾਰੀਆਂ ਸਰਕਾਰਾਂ ਬੇਵਕੂਫ ਲੋਕਾਂ ਨੂੰ ਬਣਾਉਂਦੀਆਂ ਨੇ, ਲੋਕ ਮੰਨਦੇ ਨੇ, ਔਰ ਅਸੀਂ ਕਰੀਏ ਤੇ ਕਰੀਏ ਵੀ ਕਿ ਜੇਕਰ ਵੋਟ ਪਾਉਣੀ ਆ ਤਾਂ ਵੀ ਸਾਡਾ ਮੁੱਲ ਹੀ ਪੈਂਦਾ, ਨਾ ਪਾਵਾਂਗੇ ਸਰਕਾਰਾਂ ਤਾਂ ਹੀ ਬਣ ਜਾਣੀਆਂ ਨੇ, ਉਹਨਾਂ ਤੇ ਬਣ ਹੀ ਜਾਣਾ ਹੈਗਾ। ਨਸ਼ੇ ਦੀ ਗੱਲ ਕਰੀਏ, ਪੰਜਾਬ ਦਾ ਬੇੜਾ ਗਰਕ ਹੋ ਗਿਆ, ਸੱਚਾਈ ਬਿਲਕੁਲ।
ਠੀਕ ਹੈ, ਸ਼ੁਕਰੀਆ। ਲੇਕਿਨ ਤੁਹਾਡੀ ਜੇਕਰ ਤੁਸੀਂ ਆਪਣੇ ਮਤ ਦਾ ਇਸਤੇਮਾਲ ਸਹੀ ਤਰੀਕੇ ਨਾਲ ਕਰੋਗੇ, ਸਹੀ ਬੰਦੇ ਦੀ ਚੋਣ ਕਰੋਗੇ, ਤਾਂ ਉਹਦਾ ਤੁਹਾਨੂੰ ਰਿਜ਼ਲਟ ਵੀ ਵਧੀਆ ਮਿਲੇਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ। ਸਾਡੇ ਨਾਲ ਅਗਲੇ ਦਰਸ਼ਕ ਜੁੜੇ ਨੇ, ਦਰਸ਼ਨ ਸਿੰਘ ਨਾਮ ਆ ਉਹਨਾਂ ਦਾ। ਹਾਂਜੀ ਦਰਸ਼ਨ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਸਰ ਜੀ, ਮੈਂ ਮਲੋਟ ਤੋਂ ਬੋਲ ਰਿਹਾ ਸੀ ਸਰ ਜੀ। ਹੈਲੋ।
ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦੇ 2 ਸਾਲ ਦੇ ਕਾਰਜਕਾਲ ਨੂੰ?
ਸਰ ਜੀ, 2 ਸਾਲ ਦੇ ਕਾਰਜਕਾਲ ਬਿਲਕੁਲ ਫੇਲ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਜੀ, ਜਿਵੇਂ ਇਹਨਾਂ ਨੇ ਕਿਹਾ ਵੀ 1000 ਰੁਪਏ ਪਾਵਾਂਗੇ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਜਾਣੀ ਕਿ ਲੇਡੀ ਦੇ ਬੱਚੇ ਨਾ ਰਹਿਣਗੇ, ਨਸ਼ੇ ਨਾਲ ਮਰੇ ਜਾ ਰਹੇ ਆ, ਉਹਨਾਂ ਨੂੰ 1000 ਰੁਪਏ ਕਿਵੇਂ ਚੰਗਾ ਲੱਗੇਗਾ? ਉਹਨਾਂ ਨੂੰ 1000 ਰੁਪਏ ਬਿਲਕੁਲ ਚੰਗਾ ਲੱਗੇਗਾ? ਇਸ ਵਿੱਚ ਜਿਹੜਾ ਮੇਨ ਮੁੱਦਾ ਹੈ ਨਸ਼ਿਆਂ ਦਾ, ਜਿੰਨੇ ਚਿਰ ਖਾਤਮਾ ਨਹੀਂ ਹੁੰਦਾ, ਕੋਈ ਵੀ ਸਰਕਾਰ ਆ ਜਾਏ, ਯਾਨੀ ਕਿ ਕੋਈ ਚੀਜ਼ ਚੰਗੀ ਲੱਗੇਗੀ।
ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੋਈ ਬਦਲਾਅ ਆਇਆ ਪੰਜਾਬ 'ਚ?
ਨਹੀਂ ਸਰ ਜੀ, ਬਦਲਾਅ ਨਹੀਂ ਆਇਆ। ਗੁੰਡਾਗਰਦੀ ਬਹੁਤ ਵੱਧ ਚੁੱਕੀ ਹੈ, ਕਰਪਸ਼ਨ ਬਹੁਤ ਵੱਧ ਚੁੱਕੀ ਹੈ। ਕੋਈ ਵੀ ਕੁਝ, ਚਾਹੇ ਕੋਈ ਘਰੇ ਬੈਠਾ, ਚਾਹੇ ਕੋਈ ਦੁਕਾਨ ਤੇ ਬੈਠਾ, ਕੋਈ ਸੁਰੱਖਿਅਤ ਨਹੀਂ ਹੈਗਾ। ਕਿਸੇ ਟਾਈਮ ਵੀ ਕੀ ਹੋ ਸਕਦਾ ਹੈ। ਦੇਖੋ ਕਿ ਪਹਿਲੇ ਪਹਿਲੇ ਕੋਈ ਦੇਖਦੇ ਸੀ ਆਪਾਂ ਦੁਕਾਨਾਂ ਤੇ ਆ ਕੇ ਸ਼ਰੇਆਮ ਗੁੰਡਾਗਰਦੀ ਕਰਦੇ, ਹੁਣ ਸ਼ਰੇਆਮ ਗੁੰਡਾਗਰਦੀ ਕਰਦੇ ਆ, ਲੁੱਟ ਕੇ ਲੈ ਜਾਂਦੇ ਆ।
ਤਾਂ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਜਿਹੜੇ 2 ਸਾਲਾਂ ਦੇ ਵਿੱਚ ਕੰਮਕਾਰ ਕੀਤੇ ਨੇ ਉਹਨਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ।
ਸਰ ਜੀ, ਉਹਨਾਂ ਨੇ ਕਿਹੜੇ ਕਿਹੜੇ ਕੰਮ, ਜਿਹੜੇ ਜਿਹੜੇ ਕੰਮ ਕੀਤੇ, ਚਲੋ ਆਪਾਂ ਬਿਜਲੀ ਫ੍ਰੀ ਕਰਤੀ, ਇਹ ਕੋਈ ਬਿਜਲੀ ਫ੍ਰੀ ਕੋਈ ਜ਼ਰੂਰੀ ਨਹੀਂ ਹੈ। ਬਿਜਲੀ ਅਗਰ ਕੰਮ ਕਾਰ ਚੰਗੇ ਹੋਣਗੇ, ਚੰਗੀਆਂ ਦੁਕਾਨਦਾਰੀ ਚੱਲਣਗੀਆਂ, ਬਿਜਲੀ ਦੇ ਬਿੱਲ ਵੀ ਭਰੇ ਜਾਣਗੇ। ਔਰ ਜਿਹੜੇ ਨਸ਼ੇ ਹੈ, ਇਹ ਮੇਨ ਮੁੱਦਾ ਨਸ਼ਿਆਂ ਦਾ ਜੀ। ਅਗਰ ਨਸ਼ੇ ਖਤਮ ਹੋ ਜਾਣ ਤੇ ਸਾਰਾ ਕੁਝ ਸਹੀ ਹੋ ਜਾਏਗਾ।
ਠੀਕ ਹੈ, ਧੰਨਵਾਦ, ਤੁਸੀਂ ਆਪਣਾ ਜਿਹੜਾ ਹੈ ਪੱਖ ਰੱਖਿਆ, ਆਪਣੀ ਗੱਲਬਾਤ ਰੱਖੀ ਜ਼ੀ ਮੀਡੀਆ ਦੇ ਜ਼ਰੀਏ। ਸੋ ਨਸ਼ਾ ਕਾਫੀ ਅਹਿਮ ਮੁੱਦਾ ਬਣਦਾ ਹੋਇਆ ਨਜ਼ਰ ਆ ਰਿਹਾ। ਪੂਰੇ ਪੰਜਾਬ ਦੇ ਵਿੱਚ ਨਸ਼ਾ ਇੱਕ ਅਜਿਹਾ ਜਿਹੜੀ ਹੈ ਦਲਦਲ ਹੈ ਜਿਸ ਦੇ ਵਿੱਚ ਪੰਜਾਬ ਦੀ ਨੌਜਵਾਨੀ ਜਿਹੜੀ ਉਹ ਦਿਨੋਂ ਦਿਨ ਧੱਸਦੀ ਹੋਈ ਨਜ਼ਰ ਆ ਰਹੀ ਹੈ, ਦਲਦਲ ਦੇ ਵਿੱਚ ਧੱਸ ਰਹੀ ਹੈ। ਆਖਿਰ ਪੰਜਾਬ ਸਰਕਾਰ ਹੈ ਤਾਂ ਹੈ ਕਿੱਥੇ? ਕਿਉਂਕਿ ਜਿੱਥੇ ਕਾਰਵਾਈ ਕਰਨ ਦੀ ਗੱਲਬਾਤ ਆਖੀ ਗਈ ਸੀ, ਤੁਹਾਡੇ ਯਾਦ ਹੋਣਾ ਕਿ ਪੰਜਾਬ ਸਰਕਾਰ ਨੇ ਇਹ ਗੱਲਬਾਤ ਦਾ ਜ਼ਿਕਰ ਕੀਤਾ ਸੀ ਕਿ ਜਿਹੜੇ ਵੀ ਹਲਕੇ ਦੇ ਵਿੱਚ, ਜਿਹੜੀ ਕਨਸਟੀਟਿਊਂਸੀ ਦੇ ਵਿੱਚ, ਜਿਹੜੇ ਜ਼ਿਲ੍ਹੇ ਦੇ ਵਿੱਚ ਜੇਕਰ ਕੋਈ ਨਸ਼ੇ ਦੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉੱਥੋਂ ਦੇ ਸੰਬੰਧਿਤ ਥਾਣਾ ਇੰਚਾਰਜ ਤੇ ਕਾਰਵਾਈ ਹੋਏਗੀ। ਹੁਣ ਸਵਾਲ ਇਹ ਹੈ ਕਿ ਉਹਨਾਂ ਕਿੰਨਿਆਂ ਥਾਣਾ ਇੰਚਾਰਜਾਂ ਦੇ ਕਾਰਵਾਈ ਹੋਈ ਹੈ ਜਾਂ ਫਿਰ ਕਿੰਨਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੇ ਜੋ ਨੰਬਰ ਜਾਰੀ ਕੀਤੇ ਗਏ ਸੀ ਉਹਨਾਂ ਤੇ ਸ਼ਿਕਾਇਤਾਂ ਮਿਲੀਆਂ। ਤਾਂ ਇੱਕ ਹੋਰ ਦਰਸ਼ਕ ਜੁੜੇ ਨੇ ਸਾਡੇ ਨਾਲ, ਪੁਨੀਤ। ਹਾਂਜੀ ਪ੍ਰੀਤ ਜੀ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਮਾਨਸਾ ਤੋਂ ਬੋਲ ਰਿਹਾ ਸਰ। ਹੈਲੋ
ਪੁਨੀਤ ਜੀ, 2 ਸਾਲ ਦੇ ਕਾਰਜਕਾਲ ਨੂੰ ਪੰਜਾਬ ਸਰਕਾਰ ਦੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸਰ, ਮੈਂ ਤਾਂ ਐਂ ਕਹਿੰਦਾ ਵੀ ਲੋਕ ਜਮੀ ਮੁਫਤਖੋਰੀ ਹੋਏ ਪਿਆ। ਮੈंने ਹੁਣ ਖਬਰ ਦੇਖੀ ਸੀ ਇੱਕ ਸੰਗਰੂਰ ਦੀ, ਉਹ ਕਹਿੰਦੇ ਸਾਡੇ ਇਲਾਕੇ 'ਚ ਪਾਣੀ ਨਹੀਂ ਹੈਗਾ, ਐ ਬਾਹਰ ਕਹਿੰਦੇ ਮੋਟਰਾਂ ਲਾ ਕੇ ਲੋਕ ਕੰਮ ਨਹੀਂ ਕਰਦੇ, ਕਮਾਈ ਕਰਦੇ ਨਹੀਂ, ਮੋਟਰਾਂ ਵੀ ਇਹ ਸਰਕਾਰ ਤੋਂ ਭਾਲਦੇ ਨੇ। ਹੈਲੋ।
ਮੁੱਢਲੀਆਂ ਸਹੂਲਤਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਕਿ ਕਾਫੀ ਥਾਵਾਂ ਤੇ ਪਾਣੀ ਦੀ ਸਮੱਸਿਆ, ਕਾਫੀ ਥਾਵਾਂ ਤੇ ਬਿਜਲੀ ਦੀ ਸਮੱਸਿਆ ਜੋ ਹੈ ਪੰਜਾਬ ਦੇ ਵਾਸੀ ਕਹਿ ਰਹੇ ਨੇ, ਉਹ ਤੁਹਾਨੂੰ ਮੁੱਢਲੀਆਂ ਸਹੂਲਤਾਂ ਮਿਲ ਰਹੀਆਂ ਨੇ ਪੰਜਾਬ 'ਚ?
ਹਾਂ, ਮੈਂ ਸਾਰਾ ਕੁਝ ਮਿਲ ਰਿਹਾ ਸਰ, ਸਾਰਾ ਕੁਝ। ਹੁਣ ਇੰਨਾ ਕੁਝ ਤਾਂ ਸਰਕਾਰ ਨੇ ਫ੍ਰੀ ਕਰਤਾ ਸਰ, ਲੋਕ ਕਮਾਈ ਨਹੀਂ ਕਰ ਰਹੇ। ਇੱਕ ਸੰਗਰੂਰ ਦੀ ਖਬਰ ਆ ਰਹੀ ਆ, ਉਹ ਕਹਿੰਦੇ ਸਾਨੂੰ ਮੋਟਰਾਂ ਪਾ ਕੇ ਦਿਓ।
ਅੱਛਾ, 2 ਸਾਲ ਦੇ ਕਾਰਜਕਾਲ ਦੌਰਾਨ ਪੰਜਾਬ ਸਰਕਾਰ ਦਾ ਕਿਹੜੇ ਕੰਮ ਨੂੰ ਦੇਖ ਰਹੇ ਹੋ ਤੁਸੀਂ?
ਸਾਡੇ ਕੋਲ ਤਾਂ ਸਰ ਸਾਰਾ ਕੁਝ ਹੀ ਫ੍ਰੀ ਆ ਰਿਹਾ, ਬਿਜਲੀ ਫ੍ਰੀ ਹੋਈ ਪਈ ਹੈ, ਪਾਣੀ ਫ੍ਰੀ ਹੋਇਆ ਪਿਆ।
ਠੀਕ ਹੈ, ਸ਼ੁਕਰੀਆ, ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ, ਜਿਹੜੀ ਆ ਆਪਣੀ ਰਾਏ ਦਿੱਤੀ, ਆਪਣੀ ਗੱਲਬਾਤ ਰੱਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਨਾਲ ਤਜਿੰਦਰ ਕੌਰ ਫੋਨ ਲਾਈਨ ਤੇ ਜੁੜੇ ਨੇ, ਦਰਸ਼ਕ ਨੇ। ਤਜਿੰਦਰ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
Hello hello.
Tajinder ਜੀ, ਮੇਰੀ ਆਵਾਜ਼ ਆ ਰਹੀ ਹੈ? ਕਿੱਥੋਂ ਗੱਲ ਕਰਦੇ ਹੋ
ਹਾਂਜੀ ਹਾਂ, ਹਾਂਜੀ, ਅਸੀਂ ਸੰਗਰੂਰ ਤੋਂ ਬੋਲਦੇ ਹਾਂ ਜੀ। ਹਾਂਜੀ, ਜਿਹੜਾ ਇਹ ਤੁਸੀਂ ਪੁੱਛ ਰਹੇ ਹੋ ਮੁੱਦਾ ਵੀ ਸਰਕਾਰ ਦਾ 2 ਸਾਲ ਦਾ ਵੀ ਕੀ ਕੁਛ ਕੀਤਾ ਹੈ। ਅਸੀਂ ਜੀ ਸੰਗਰੂਰ ਜ਼ਿਲ੍ਹੇ ਤੋਂ ਬੋਲਦੇ ਹਾਂ ਜੀ।
ਜੀ?
ਅਸੀਂ ਜੀ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਪੁੱਛਿਆ ਵੀ 2 ਸਾਲ ਵਿੱਚ ਆਪ ਸਰਕਾਰ ਨੇ ਕੀ ਕੁਛ ਕੀਤਾ, ਬਹੁਤ ਕੁਛ ਕੀਤਾ ਜੀ।
ਹਾਂਜੀ ਹਾਂਜੀ ਸੁਖਵਿੰਦਰ ਜੀ ਬੋਲੋ।
ਸਰਕਾਰ ਨੇ ਬਹੁਤ ਕੁਛ ਕੀਤਾ ਜੀ, ਜੇ ਸੋਚੀਏ ਆਪਾਂ।
ਕਿਹੜੇ ਕਿਹੜੇ ਕੰਮ ਤੁਹਾਨੂੰ ਵਧੀਆ ਲੱਗ ਰਹੇ ਨੇ ਪੰਜਾਬ ਸਰਕਾਰ ਦੇ?
ਤੇ ਦੇਖੋ ਜੀ, ਬਿਜਲੀ ਦੇ ਬਿੱਲ ਨੇ ਉਹ ਮਾਫ ਕਰਤੇ, ਨੌਕਰੀਆਂ ਉਹਨਾਂ ਨੇ ਇੰਨੀਆਂ ਇੰਨੇ ਦੇਤੀਆਂ, ਤੇ ਫਿਰ ਆਪਣੇ ਆਹ ਨੇਗੇ ਟੂਲ ਪਲਾਜ਼ੇ ਨੇ ਉਹ ਫ੍ਰੀ ਕਰਤੇ।
ਜੀ
ਤੇ ਹੋਰ ਦੱਸੋ, ਐਡਾ ਸਰਕਾਰ ਨੂੰ ਸਾਹਮਣਾ, ਐਡਾ ਸੰਸਾਰ ਸਾਹਮਣਾ, ਦੇਖੋ ਹੌਲੀ ਹੌਲੀ ਸਭ ਕੁਛ ਬਣ ਜਾਊਗਾ। ਤੇ ਬਾਕੀ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਉਹ ਇਹਨਾਂ ਨੂੰ ਕਰਨ ਨਹੀਂ ਦੇ ਰਹੀਆਂ, ਇਹਨਾਂ ਦਾ ਵਿਰੋਧ ਕਰ ਰਹੇ ਨੇ।
ਠੀਕ ਹੈ ਜੀ। ਨਹੀਂ, ਵਿਰੋਧ ਦੇ ਨਾਲ ਕੰਮ ਨਹੀਂ ਨਾ ਰੁਕਦਾ ਹੁੰਦਾ, ਵਿਰੋਧ ਕਰਨ ਨਾਲ ਕੰਮ ਨਹੀਂ ਰੁਕਦਾ ਹੁੰਦਾ। ਵਿਰੋਧੀਆਂ ਦਾ ਕੰਮ ਤਾਂ ਵਿਰੋਧ ਕਰਨਾ ਹੀ ਹੁੰਦਾ। ਪਹਿਲਾਂ ਇਹਨਾਂ ਨੇ ਵੀ ਬਹੁਤ ਕੀਤਾ ਦੂਸਰੀਆਂ ਪਾਰਟੀਆਂ ਦਾ, ਲੇਕਿਨ ਇਹ ਇਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਬਾਰੇ ਜਿਹੜੀ ਹੈ ਲੋਕਾਂ ਤੋਂ ਰਾਏ ਲਈ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਕੌਰ ਜੀ ਤੁਹਾਡਾ, ਤੁਸੀਂ ਜ਼ੀ ਮੀਡੀਆ ਤੇ ਆਪਣੀ ਗੱਲਬਾਤ ਰੱਖੀ। ਸਾਡੇ ਨਾਲ ਅਗਲੇ ਦਰਸ਼ਕ ਜੁੜੇ ਨੇ। ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ? ਸੁਨੀਲ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਮਾਨਸਾ ਤੋਂ ਹੀ, ਮਾਨਸਾ ਤੋਂ।
ਹਾਂਜੀ ਸੁਨੀਲ ਜੀ, 2 ਸਾਲ ਦੇ ਕਾਰਜਕਾਲ ਨੂੰ ਪੰਜਾਬ ਸਰਕਾਰ ਦੇ ਨੂੰ ਕਿੱਦਾਂ ਦੇਖਦੇ ਹੋ ਜੀ?
ਸਰ, ਮੈਂ ਤਾਂ ਇਹੀ ਕਹਿ ਰਿਹਾ ਵੀ ਹੈਲੋ, ਲੋਕ ਮੁਫਤਖੋਰੀ ਹੋਏ ਪਏ ਨੇ,
ਹਾਂਜੀ ਹਾਂਜੀ, ਆਪਣਾ ਪੱਖ ਰੱਖ ਸਕਦੇ ਹੋ ਤੁਸੀਂ।
ਲੋਕ ਸਾਰੇ ਮੁਫਤਖੋਰੀ ਹੋਏ ਪਏ ਨੇ, ਹੁਣ ਸਭ ਕੁਝ ਫ੍ਰੀ ਮਿਲ ਰਿਹਾ। ਹੈਲੋ,
ਕਿਹੜੀ ਕਿਹੜੀ ਚੀਜ਼ ਫ੍ਰੀ ਮਿਲ ਰਹੀ ਹੈ ਜੀ? ਪੰਜਾਬ ਸਰਕਾਰ ਕਿਹੜੀ ਕਿਹੜੀ ਚੀਜ਼ ਫ੍ਰੀ ਦੇ ਰਹੀ ਹੈ?
ਸਾਰਾ ਕੁਝ ਹੀ ਫ੍ਰੀ ਮਿਲ ਰਿਹਾ ਸਰ। ਸਰ, ਸੰਗਰੂਰ ਦੀ ਖਬਰ ਦੇਖੀ ਹੈ ਮੈਂ, ਕਹਿ ਰਿਹਾ ਮੋਟਰਾਂ ਲਵਾ ਕੇ ਦਿਓ, ਹੁਣ ਮੋਟਰਾਂ ਵੀ ਸਰਕਾਰ ਲਵਾ ਕੇ ਦੇਵੇ।
ਠੀਕ ਹੈ ਜੀ, ਸਾਨੂੰ ਇੱਕ ਪਹਿਲਾਂ ਵੀ ਦਰਸ਼ਕ ਜੁੜੇ ਸੀ, ਉਹਨਾਂ ਦਾ ਵੀ ਜਿਹੜਾ ਇਹ ਸੇਮ ਸਵਾਲ ਸੀਗਾ। ਸੋ ਠੀਕ ਹੈ, ਤੁਸੀਂ ਜਿਹੜੇ ਆਪਣਾ ਗੱਲਬਾਤ ਰੱਖੀ ਹੈ, ਤੁਹਾਡਾ ਧੰਨਵਾਦ ਬਹੁਤ ਬਹੁਤ। ਤੁਸੀਂ ਜਿਹੜੇ ਸਰਕਾਰ ਦੇ 2 ਸਾਲ ਦੇ ਕਾਰਜਕਾਲ ਤੋਂ ਤੁਹਾਡੀ ਕੀ ਰਾਏ ਹੈ, ਤੁਸੀਂ ਆਪਣੀ ਰੱਖੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜ਼ੀ ਮੀਡੀਆ ਦੇ ਨਾਲ ਜੁੜਨ ਦੇ ਲਈ। ਸੋ ਵੱਖ-ਵੱਖ ਥਾਵਾਂ ਤੋਂ ਜਿਹੜੇ ਨੇ ਦਰਸ਼ਕ ਕਾਲ ਕਰ ਰਹੇ ਨੇ, Zee Punjab Haryana Himachal ਦੇ ਨਾਲ ਜੁੜ ਰਹੇ ਨੇ। ਗੁਰਮਹਿਕ ਸਿੰਘ ਫੋਨ ਲਾਈਨ ਤੇ ਜੁੜੇ ਨੇ। ਹਾਂਜੀ ਗੁਰਮਹਿਕ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਮੈਂ ਜੀ ਡਿਸਟ੍ਰਿਕਟ ਪਟਿਆਲਾ ਤੋਂ ਗੱਲ ਕਰ ਰਿਹਾ ਜੀ, ਬਲਾਕ ਘਨੌਰ ਤੋਂ, ਬਲਾਕ ਘਨੌਰ, ਡਿਸਟ੍ਰਿਕਟ ਪਟਿਆਲਾ।
ਹਾਂਜੀ, 2 ਸਾਲ ਦੇ ਕਾਰਜਕਾਲ ਨੂੰ ਪੰਜਾਬ ਸਰਕਾਰ ਦੇ ਨੂੰ ਕਿੱਦਾਂ ਦੇਖਦੇ ਹੋ ਜੀ?
ਦੇਖੋ ਜੀ, ਗੱਲ ਇਹ ਹੈ, 15-20 ਸਾਲ ਹੋ ਗਏ ਹੋਰ ਗੌਰਮੈਂਟਾਂ ਨੂੰ ਬਣੀਆਂ ਨੂੰ, 25-25 ਸਾਲ ਵੀ ਉਹਨਾਂ ਦਾ ਰਾਜ ਕਰਿਆ। ਹੈਲੋ,
ਜੀ ਹਾਂਜੀ ਹਾਂਜੀ
ਉੱਥੇ ਰਾਜ ਕਰਿਆ ਜੀ ਇਹਨਾਂ ਨੇ, ਪਰ ਉਹਨਾਂ ਨੇ ਕਿਹੜਾ ਕੰਮ ਜ਼ਿਆਦਾ,
ਗੁਰਮਹਿਕ ਜੀ, ਮੇਰੀ ਆਵਾਜ਼ ਆ ਰਹੀ ਹੈ ਤਾਂ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਜੀ।
ਉਹਨਾਂ ਨੇ ਕਿਹੜਾ ਜੀ ਜ਼ਿਆਦਾ ਕੰਮ ਕਰਿਆ ਇਹਨਾਂ ਤੋਂ। ਇਹ ਸਾਰੇ 2-2.5 ਸਾਲ ਹੋਏ ਇਹਨਾਂ ਨੂੰ ਬਣਿਆ ਨੂੰ। ਇਹਨਾਂ ਨੇ ਕੰਮ ਉਹਨਾਂ ਤੋਂ ਜ਼ਿਆਦਾ ਕਰਿਆ। ਜਿਹੜਾ ਨਸ਼ਾ ਲਾਗੂ ਕਰਿਆ ਤਾਂ ਉਹ ਪਿਛਲੀਆਂ ਗੌਰਮੈਂਟਾਂ ਦਾ ਕਰਿਆ ਤਾਂ ਨਸ਼ਾ ਲਾਗੂ ਪੰਜਾਬ 'ਚ। ਇਹ ਜਾਣ ਬੁੱਝ ਕੇ ਹੁਣ ਵੀ ਨਸ਼ੇ ਨੂੰ ਜ਼ਿਆਦਾ ਤਰੱਕੀ ਦੇ ਰਹੇ ਆ ਉਹ ਲੋਕ, ਇਹਨਾਂ ਨੂੰ ਫੇਲ ਕਰਨੇ ਵਾਸਤੇ।
ਇਸ ਗਵਰਨਮੈਂਟ ਦਾ ਕੋਈ ਕਸੂਰ ਨਹੀਂ ਹੈ ਇਸ 'ਚ।
ਠੀਕ ਹੈ ਜੀ,
ਹਾਂਜੀ, ਇਹ ਜੋ ਵੀ ਸਹੂਲਤ ਦੇ ਰਿਹਾ।
ਠੀਕ ਹੈ ਜੀ, ਠੀਕ ਹੈ, ਤੁਸੀਂ ਆਪਣਾ ਪੱਖ ਰੱਖਿਆ, ਤੁਹਾਡਾ ਸ਼ੁਕਰੀਆ, ਧੰਨਵਾਦ। ਜੋਗਿੰਦਰ ਸਿੰਘ ਜੀ ਵੀ ਸਾਡੇ ਨਾਲ ਅਗਲੇ ਦਰਸ਼ਕ ਨੇ ਜਿਹੜੇ ਉਹ ਜੁੜੇ ਨੇ। ਹਾਂਜੀ ਜੋਗਿੰਦਰ ਸਿੰਘ ਜੀ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਸਰਦੂਲਗੜ੍ਹ ਸਰ, ਸਰਦੂਲਗੜ੍ਹ ਤੋਂ ਜੀ, ਮਾਨਸਾ ਤੋਂ।
ਹਾਂਜੀ ਜੋਗਿੰਦਰ ਜੀ, ਕਿੱਦਾਂ ਦੇਖਦੇ ਹੋ ਜੀ 2 ਸਾਲ ਦੇ ਕਾਰਜਕਾਲ ਨੂੰ ਪੰਜਾਬ ਸਰਕਾਰ ਦੇ ਨੂੰ?
ਸਰ, ਨਿਕੰਮੀ ਸਰਕਾਰ ਹੈ ਜਮਾਂ ਸਿਰੇ ਦੀ, ਕੋਈ ਕੰਮ ਨਹੀਂ ਕਰਿਆ ਅਜੇ ਤੱਕ। ਨਸ਼ਾ ਜਿੰਨਾ ਹੋਇਆ ਵਧਾਇਆ ਹੀ ਹੈ ਚਿੱਟਾ ਇਹਨਾਂ ਨੇ। ਅੱਗੇ ਤਾਂ ਨਸ਼ਾ ਚਲੋ ਦੂਸਰੀ ਤਰ੍ਹਾਂ ਮਿਲਦਾ ਹੁੰਦਾ ਸੀ, ਹੁਣ ਤਾਂ ਬਸ ਐ ਘਰੋਂ ਘਰੀ ਸੇਲ ਕਰਤਾ ਕਿ ਹਾਂ ਵੀ ਘਰੋਂ ਦੇ ਕੇ ਜਾਓ, ਨਸ਼ਾ ਲਾਓ ਤੇ ਪੈ ਜਾਓ। ਕੋਈ ਇਹਨਾਂ ਨੇ ਨਸ਼ੇ ਤੇ ਕੋਈ ਨੱਥ ਨਹੀਂ ਪਾਈ, ਕੋਈ ਕੁਛ।
ਤੁਹਾਡੇ ਕਿਹੜੇ ਏਰੀਏ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਤੁਸੀਂ ਦੱਸ ਸਕਦੇ ਹੋ ਜ਼ੀ ਮੀਡੀਆ ਤੇ?
ਹਾਂਜੀ, ਸਾਡੇ ਸਰਦੂਲਗੜ੍ਹ ਏਰੀਏ 'ਚ ਸਾਰਾ ਨਸ਼ਾ ਵਿਕ ਰਿਹਾ ਜੀ, ਹਰਿਆਣਾ ਬਾਰਡਰ ਨਾਲ ਹੈ ਜੀ, ਨਸ਼ਾ ਸਾਰਾ ਉੱਥੋਂ ਹੀ ਆਉਂਦਾ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਇਸ ਮੁਤੱਲਕ ਕੋਈ? ਕਿੰਨੀ ਵਾਰੀ ਕਰ ਚੁੱਕੇ ਹੋ?
ਬਹੁਤ ਵਾਰੀ ਕਰੀ ਹੈ ਜੀ, ਬਹੁਤ ਵਾਰੀ ਸਰ, ਬਹੁਤ ਵਾਰੀ ਹੋਈ ਹੈ ਕੰਪਲੇਂਟ। ਪੁਲਿਸ ਨੂੰ ਵੀ ਚਕਮਾ ਦੇ ਕੇ ਨਿਕਲ ਜਾਂਦੇ ਆ ਜੀ। ਹਰਿਆਣੇ ਦੇ ਬੰਦੇ ਆ ਸਾਰੇ, ਇੱਥੇ ਆ ਕੇ ਨਸ਼ਾ ਸੇਲ ਕਰਦੇ ਆ ਕੇ।
ਲੇਕਿਨ ਪੰਜਾਬ ਸਰਕਾਰ ਤਾਂ ਕਹਿ ਰਹੀ ਸੀ ਕਿ ਜਿਹੜੇ ਏਰੀਏ ਦੇ ਵਿੱਚ ਨਸ਼ਾ ਵਿਕੂਗਾ ਉਹਦੇ ਥਾਣਾ ਇੰਚਾਰਜ ਤੇ ਕਾਰਵਾਈ ਹੋਏਗੀ।
ਕੁਛ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਜੀ ਸਭ।
ਠੀਕ ਹੈ, ਠੀਕ ਹੈ, ਠੀਕ ਹੈ ਜੋਗਿੰਦਰ ਜੀ, ਤੁਸੀਂ ਜ਼ੀ ਮੀਡੀਆ ਤੇ ਆਪਣਾ ਪੱਖ ਰੱਖਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸੋ ਵੱਖ-ਵੱਖ ਥਾਵਾਂ ਤੋਂ ਲੋਕ ਜੁੜ ਰਹੇ ਨੇ Zee Punjab Haryana Himachal ਤੇ ਆਪਣੀ ਆਵਾਜ਼ ਨੂੰ ਬੁਲੰਦ ਕਰ ਰਹੇ ਨੇ। ਇੱਕ ਛੋਟਾ